ਹਾਂਜੀ, ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਾ ਕਰੋ, ਇੱਕ ਵਾਰੀ ਜਰੂਰ ਦੇਖੋ ਤੇ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜਾਨ ਬਚ ਸਕਦੀ ਆ। ਬਾਕੀ ਆਪਣੇ ਨਾਲ ਬਜ਼ੁਰਗ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਪੂ ਜੀ, ਤੁਹਾਡੇ ਧਰਮ ਪਤਨੀ ਸੀ, ਉਹਨਾਂ ਨੂੰ ਕੀ ਪ੍ਰੋਬਲਮ ਹੈ ਜੀ, ਕੀ ਗੱਲਬਾਤ ਹੋਈ ਹੈ?
ਐਕਸੀਡੈਂਟ ਹੋਇਆ ਸੀ ਜੀ, 4 ਮਹੀਨੇ ਹੋ ਗਏ ਜੀ।
4 ਮਹੀਨੇ ਪਹਿਲਾਂ, ਠੀਕ ਹੈ ਜੀ। ਤੇ ਕਾਹਦੇ ਤੇ ਸੀ?
ਇਹ ਵਹੀਕਲ ਤੇ ਹੀ ਸੀ ਜੀ।
ਠੀਕ ਹੈ ਜੀ, ਤੇ ਫਿਰ ਉਹਨਾਂ ਦੀ ਕੀ ਪ੍ਰੋਬਲਮ ਆਈ?
ਪਹਿਲਾਂ ਆਂਹਦੇ ਹੱਸ ਟੁੱਟਿਆ ਜੀ।
ਠੀਕ ਹੈ ਜੀ।
ਫਿਰ ਪਸਲੀਆਂ ਟੁੱਟੀਆਂ ਆਂਹਦੇ।
ਠੀਕ ਹੈ ਜੀ।
ਫਿਰ ਇਲਾਜ ਨਹੀਂ ਹੋਇਆ ਸਾਥੋਂ। ਤੇ ਫਿਰ ਹੁਣ ਆਂਹਦੇ ਮੋਢਾ ਹੁਣ ਵੀ ਆਂਹਦੇ ਡੈੱਡ ਕਰਦੇ ਆ ਸਰਕਾਰੀ ਵਾਲੇ ਆਂਹਦੇ। ਤੇ ਫਿਰ ਉਦੋਂ ਬਾਅਦ ਆਂਹਦੇ ਹੁਣ ਫਿਰ ਸਾਨੂੰ ਇੱਕ ਨੇ ਡਾਕਟਰ ਨੇ ਕਿਹਾ ਵੀ
ਇਲਾਜ ਹੋ ਸਕਦਾ।
ਇਲਾਜ ਹੋ ਸਕਦਾ ਇਹਦਾ।
ਠੀਕ ਹੈ ਜੀ।
ਵੀ ਇੰਨੇ ਪੈਸੇ ਲੱਗਣਗੇ ਤੁਹਾਡੇ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਉਹਨਾਂ ਨੇ ਤੁਹਾਡੇ ਤੋਂ?
ਸਾਡਾ 1.25 ਲੱਖ ਰੁਪਈਆ ਮੰਗਿਆ ਜੀ।
ਹਾਂਜੀ ਬਾਪੂ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ?
ਤਿੰਨ ਗੁੱਡੀਆਂ ਸੀਗੀਆਂ ਜੀ, ਤੇ ਤਿੰਨੇ ਵਿਆਹੀਆਂ ਜੀ, ਅਸੀਂ ਹੁਣ ਦੋਵੇਂ ਜੀ ਰਹਿ ਗਏ ਜੀ।
ਤੇ ਬੇਟਾ ਤੁਹਾਡਾ?
ਬੇਟਾ ਜੀ ਡੈਥ ਹੋ ਗਈ ਜੀ।
ਕਿੰਨਾ ਟਾਈਮ ਹੋ ਗਿਆ ਜੀ?
5 ਵਰ੍ਹੇ ਹੋ ਗਏ ਜੀ।
ਅੱਛਾ, ਹੁਣ ਤੁਸੀਂ ਦੋਨੇ ਹੀ ਮੀਆਂ ਬੀਬੀ ਇੱਥੇ ਰਹਿੰਦੇ ਆ?
ਹਾਂਜੀ।
ਤੇ ਕੰਮ ਧੰਦਾ ਕੀ ਕਰਦੇ ਆ ਤੁਸੀਂ?
ਵੀ ਅਸੀਂ ਤਾਂ ਬਸ ਮਾੜਾ ਮੋਟਾ ਕੰਮ ਕਰਦੇ ਆ, ਨਰੇਗਾ ਤੇ ਬੁੜੀਆਂ ਜਾ ਵੜਦੀਆਂ ਸੀ, ਮੈਂ ਮਾੜਾ ਮੋਟਾ ਸਬਜ਼ੀ ਸੁਬਜ਼ੀ ਦਾ ਕੰਮ ਕਰਦਾ ਸੀ, ਚੂਕਣਾ ਖਰਾਬ ਹੋ ਗਿਆ ਜੀ, ਤੇ ਉਵੇਂ ਹੀ ਤੁਰੇ ਫਿਰੀਦਾ ਜੀ।
ਅੱਛਾ, ਤੁਹਾਡੇ ਵੀ ਚੂਕਣੇ ਦੇ ਵਿੱਚ ਪ੍ਰੋਬਲਮ ਹੈਗੀ ਆ?
ਹਾਂਜੀ।
ਠੀਕ ਆ। ਆਹ ਦੇਖ ਸਕਦੇ ਆ ਤੁਸੀਂ ਹਾਲਾਤ ਕੀ ਆ ਘਰ ਦੇ। ਬਾਕੀ ਮੈਂਬਰਾਂ ਦੇ ਨਾਲ ਹੀ ਸਾਰਾ ਘਰ-ਬਾਰ ਹੁੰਦਾ ਹੈਗਾ। ਮੈਂਬਰਾਂ ਤੋਂ ਬਿਨਾਂ ਤੁਸੀਂ ਇੱਕ ਵਾਰੀ ਝਾਤ ਮਾਰ ਸਕਦੇ ਘਰ ਦੇ ਕੀ ਹਾਲ ਹੋਏ ਪਏ ਆ, ਕਿਉਂਕਿ ਬਾਪੂ ਜੀ ਫਿਲਹਾਲ ਇੱਥੇ ਇਕੱਲੇ ਹੀ ਰਹਿ ਰਹੇ ਹੈਗੇ ਆ। ਜਿਹੜੇ ਧਰਮ ਪਤਨੀ ਸੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗੇ ਇਲਾਜ ਦੇ ਲਈ। ਸੋ ਉਹਨਾਂ ਦਾ ਅੱਗੇ ਆਪਰੇਸ਼ਨ ਕਰਵਾਉਣ ਲਈ ਪੈਸਿਆਂ ਦੀ ਲੋੜ ਹੈਗੀ ਆ, ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹੈਗੇ ਵੀ ਇਹਨਾਂ ਬਾਪੂ ਜੀ ਦੀ ਜ਼ਰੂਰ ਮਦਦ ਕੀਤੀ ਜਾਵੇ। ਤੇ ਬਾਪੂ ਜੀ, ਹੁਣ ਘਰ ਦਾ ਗੁਜ਼ਾਰਾ ਜਾਂ ਇਲਾਜ ਵਗੈਰਾ ਕਿਵੇਂ ਚੱਲਦਾ?
ਹੁਣ ਤਾਂ ਜੀ ਖੜਾ ਹੀ ਪਿਆ ਜੀ ਸਾਰਾ ਕੁਛ ਜੀ। ਦੁੱਧ ਨੂੰ ਵੀ, ਖੰਡ ਚਾਹ ਨੂੰ ਵੀ ਅਸੀਂ ਟੈਟ ਫੈਟ ਹੋ ਗਏ ਜੀ। ਤੇ ਹਸਪਤਾਲ 'ਚ ਹੁਣ ਬੁੜੀਆਂ ਪਈਆਂ ਜੀ, ਕੀ ਕਰੀਏ ਜੀ, ਅਸੀਂ ਟੈਟ ਫੈਟ ਹੈਗੇ ਆ, ਘਰ ਬਾਰ ਵੀ ਅਸੀਂ ਬਸ ਢੱਠਾ ਵਾਂਗੂ ਹੀ ਪਿਆ। ਤੇ ਹੁਣ ਸਾਨੂੰ ਸਹਾਇਤਾ ਚਾਹੀਦੀ ਹੈ।
ਲੋਕਾਂ ਤੋਂ ਤੁਸੀਂ ਕੀ ਮੰਗ ਕਰਦੇ ਆ ਜੀ?
ਅਸੀਂ ਆਂਹਦੇ ਵੀ ਇਲਾਜ ਹੋ ਜਾਏ ਜੀ।
ਠੀਕ ਹੈ, ਸਾਧ ਸੰਗਤ ਜੀ, ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ, ਉਹ ਜਿਹੇ ਸੱਜਣ ਤੱਕ ਪਹੁੰਚਾ ਦਿਓ ਜਿਹੜਾ ਇਹਨਾਂ ਦੀ ਮਦਦ ਕਰ ਦੇਵੇ। ਜਿਹੜਾ ਇਹਨਾਂ ਦਾ ਮੋਬਾਈਲ ਨੰਬਰ ਆ ਤੇ ਅਕਾਊਂਟ ਨੰਬਰ ਆ, ਉਹ ਆਪਾਂ ਸਕਰੀਨ ਤੇ ਦੇ ਦਿੰਦੇ ਹੈਗੇ ਆ, ਉਹਦੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ। ਇਹਨਾਂ ਦਾ ਪਿੰਡ ਹਰਾਜ ਹੈਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ, ਜੇਕਰ ਕੋਈ ਆਉਣਾ ਵੀ ਚਾਹੁੰਦਾ ਹੋਵੇ ਤਾਂ। ਬਾਕੀ ਆਪਾਂ ਮੋਬਾਈਲ ਨੰਬਰ ਵੀ ਇਹਨਾਂ ਦੇ ਉੱਪਰ ਦੇ ਦਿੰਦੇ ਹੈਗੇ, ਉਹ ਤੇ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਓ ਜੀ।